ਨਮਸਕਾਰ ਦੋਸਤੋ, ਅੱਜ ਦੀ ਕਹਾਣੀ ਏ ਧੀਏ ਬੁੱਢੀ ਜੋ ਹੋ ਗਈ ਹਾਂ। ਗਲੀ ਦੇ ਬਾਹਰ ਰੁੱਖਾਂ ਹੇਠ ਰੇਹੜੀ 'ਤੇ ਤਾਜ਼ੇ ਜਾਮੁਨਾਂ ਦਾ ਵੱਡਾ ਢੇਰ ਵੇਖ ਉਸਨੂੰ ਕਿੱਲੋ ਤੋਲਣ ਲਈ ਆਖ ਦਿੱਤਾ। ਉਸਦੇ ਕੋਲ ਨਿੱਕੇ ਪੁੱਤ ਨੂੰ ਖਿਲਾਰ ਆਪ ਬਾਕੀ ਸਬਜ਼ੀ ਲੈਣ ਅਗਾਂਹ ਵੱਲ ਨੂੰ ਹੋ ਤੁਰੀ। ਘਰੇ ਆ ਕੇ ਸਾਰਾ ਕੁਝ ਪਾਣੀ ਵਾਲੇ ਪਤੀਲੇ ਵਿੱਚ ਉਲੱਦ ਆਪ ਏਸੀ ਅੱਗੇ ਬੈਠ ਗਈ। ਘੜੀ ਕੁ ਮਗਰੋਂ ਕੰਮ ਵਾਲੀ ਸਾਰੇ ਜਾਮੁਨ ਪਲੇਟ ਵਿੱਚ ਰੱਖ ਅੰਦਰ ਲਿਆਈ ਤਾਂ ਕਾਫ਼ੀ ਘੱਟ ਲੱਗੇ। ਕੋਲ ਹੀ ਰੱਖੇ ਇਲੈਕਟ੍ਰਾਨਿਕ ਕੰਡੇ 'ਤੇ ਤੋਲੇ ਤਾਂ ਸਿਰਫ਼ ਅੱਧਾ ਕਿੱਲੋ ਹੀ ਨਿਕਲੇ। ਮੇਰੇ ਸੱਤੀ ਕੱਪੜੀਂ ਅੱਗ ਲੱਗ ਗਈ। ਬੜਾ ਗੁੱਸਾ ਚੜ੍ਹਿਆ। ਸੋਚਣ ਲੱਗੀ, ਇਹਨਾਂ ਹੇਰਾ-ਫੇਰੀਆਂ ਕਰਕੇ ਹੀ ਤਾਂ ਇਹ ਲੋਕ ਤਰੱਕੀ ਨਹੀਂ ਕਰਦੇ। ਫੇਰ ਉੱਥੇ ਅੱਪੜ ਮੇਰੇ ਮੂੰਹੋਂ ਪਤਾ ਨਹੀਂ ਕੀ ਕੁਝ ਨਿਕਲ ਹੀ ਗਿਆ, ਪਰ ਉਹ ਅੱਗੇ ਹੱਥ ਜੋੜ ਸਭ ਕੁਝ ਸੁਣਦੀ ਹੋਈ ਬਸ ਇੰਨਾ ਹੀ ਆਖਦੀ ਰਹੀ ਕਿ ਧੀਏ, ਜਿੰਨੇ ਘੱਟ ਨਿਕਲੇ ਹੋਰ ਤੋਲ ਦਿੰਨੀ ਆਂ, ਬੁੱਢੀ ਜੋ ਹੋ ਗਈ ਆਂ, ਕਈ ਵਾਰ ਨਹੀਂ ਪਤਾ ਲੱਗਦਾ। ਮਨ ਵਿੱਚ ਇਕੱਠਾ ਹੋਇਆ ਸਾਰਾ ਗੁਬਾਰ ਕੱਢ ਘਰੇ ਮੁੜ ਆਈ ਤੇ ਗੂੜ੍ਹੀ ਨੀਂਦ ਸੌਂ ਗਈ। ਆਥਣ ਵੇਲੇ ਗੰਦੇ ਪਾਣੀ ਵਾਲਾ ਉਹੀ ਟੱਬ ਖਾਲੀ ਕੀਤਾ ਤਾਂ ਘਸਮੈਲੇ ਪਾਣੀ ਦੇ ਐਨ ਥੱਲੇ ਲੱਗੇ ਕਿੰਨੇ ਸਾਰੇ ਜਾਮੁਨ ਵੇਖ ਮੇਰਾ ਤਰਾਹ ਨਿਕਲ ਗਿਆ। ਹਾਏ ਰੱਬਾ, ਐਵੇਂ ਹੀ ਵਿਚਾਰੀ ਨੂੰ ਸਭ ਦੇ ਸਾਹਮਣੇ ਇੰਨੀਆਂ ਝਿੜਕਾਂ ਦਿੱਤੀਆਂ। ਇੱਕ ਵਾਰ ਫੇਰ ਦੋਹਰਾ ਵਾਰੀ ਉੱਧਰ ਨੂੰ ਨੱਸ ਤੁਰੀ, ਪਰ ਉਹ ਉੱਥੇ ਨਹੀਂ ਸੀ। ਪਤਾ ਨਹੀਂ ਅੱਜ ਉਸਦੀ ਰੇਹੜੀ ਦੇ ਜਾਮੁਨ ਪਹਿਲਾਂ ਮੁੱਕ ਗਏ ਸਨ ਕਿ ਆਖ਼ਰੀ ਉਮਰ ਦੀ ਉਸਦੀ ਸਹਿਣ ਸ਼ਕਤੀ, ਪਰ ਜੋ ਵੀ ਚੀਜ਼ ਮੁੱਕੀ ਸੀ ਉਸਨੇ ਮੈਨੂੰ ਸਾਰੀ ਰਾਤ ਸੌਣ ਨਾ ਦਿੱਤਾ। ਬਸ ਉਸਦੇ ਆਖੇ ਇਹ ਬੋਲ ਕੰਨਾਂ ਵਿੱਚ ਹਥੌੜੇ ਵਾਂਗ ਵੱਜਦੇ ਰਹੇ ਕਿ ਧੀਏ, ਬੁੱਢੀ ਜੋ ਹੋ ਗਈ ਹਾਂ, ਕਈ ਵਾਰ ਨਹੀਂ ਪਤਾ ਲੱਗਦਾ।